ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਦੀਵਾਲੀ ਵਾਲੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ thank you. ਤੇ ਕਈ ਜਾਣੇ ਵੀਡੀਓਜ਼ ਦੇਖ ਰਹੇ ਨੇ ਪਰ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਮੰਮਾ ਹੋ ਗਿਆ।
ਤੇ ਅੱਜ ਹਾਂਜੀ ਬਸ ਮੈਂ ਤਾਂ ਸਵੇਰੇ ਉੱਠਦੀ ਹਾਂ, ਤਕਦੀਰ ਦੇ ਆਲੇ ਦੁਆਲੇ ਹੋ ਜਾਂਦੀ ਹਾਂ ਤੇ ਸਾਰਾ ਦਿਨ ਮੇਰਾ ਆਹੀ ਹੋ ਜਾਂਦਾ।
ਮੰਮਾ, ਇਹ ਕੀ ਹੈ?
ਹੁਣ ਮੈਨੂੰ ਆਏ ਸੀਗਾ ਅੱਜ ਵੀ ਇਹਨੂੰ ਮੈਂ ਨਾ ਟੈਬ ਲਾ ਕੇ ਦਿੱਤਾ, ਉਹ 'ਚ ਮੈਂ ਗੇਮਸ ਡਾਊਨਲੋਡ ਕਰਕੇ ਦਿੱਤੀਆਂ ਵੀ ਇਹ ਥੋੜ੍ਹਾ ਜਿਹਾ ਵੀ ਮੈਨੂੰ ਥੋੜ੍ਹਾ ਜਿਹਾ ਈਜ਼ੀ ਹੋ ਜਾਊਗਾ, ਬਟ ਨਹੀਂ। ਦੀ ਸਤਿ ਸ਼੍ਰੀ ਅਕਾਲ ਬੁਲਾਓ,
ਸਤਿ ਸ਼੍ਰੀ ਅਕਾਲ।
ਪੁੱਛੋ ਕਿ ਕਿਵੇਂ ਹੋ ਤੁਸੀਂ, ਕੀ ਕਰ ਰਹੇ ਹੋ?
ਕਿਵੇਂ ਹੋ? ਗੇਮ ਗੇਮ ਖੇਲਨੇ ਗੇਮ।
ਗੇਮਸ ਖੇਡ ਰਹੇ ਹੋ ਤੁਸੀਂ? ਗੇਮਸ ਖੇਡਦੇ ਹੋ ਨਾਲ ਮੰਮਾ ਨੂੰ ਦੁਖੀ ਵੀ ਕਰ ਰਹੇ ਹੋ। ਦੁਖੀ ਕਿਉਂ ਕਰ ਰਹੇ ਹੋ? ਦੱਸਿਓ ਦੁਖੀ ਕਿਉਂ ਕਰ ਰਹੇ ਹੋ? ਦੱਸੋ। ਬਸ ਹੱਸੀ ਜਾਣਾ।
ਮੰਮਾ, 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 ਗੇਮ ਲੱਗਦਾ।
ਹਾਂਜੀ ਹਾਂਜੀ ਹਾਂ, ਇਹਨੂੰ ਨਾ ਬਸ ਵੀ ਮੈਨੂੰ ਆਇਆ ਵੀ ਮੰਮਾ ਗਏ ਆਹ ਤੁਸੀਂ ਕਿੱਥੋਂ ਕੱਢਦੇ ਹੋ ਇਹ? ਐਵੇਂ ਨਹੀਂ ਨਾ ਕਰਦੇ ਹੁੰਦੇ ਹੈਗੇ, ਫਿਰ ਖਰਾਬ ਹੋ ਜਾਊਗਾ ਪੁੱਤ।
ਹਾਰੀ ਮੰਮਾ।
ਹਾਏ it's okay ਪੁੱਤੂ, ਮੇਰਾ ਪੁੱਤ ਤਾਂ ਬਹੁਤ ਸਿਆਣਾ ਹੋ ਗਿਆ।
ਮੈਂ ਹੱਥ ਵੀ
ਨਹੀਂ ਸ਼ਰਾਰਤਾਂ ਵੀ ਨਹੀਂ ਕਰਦਾ ਹੁਣ ਤੂੰ, ਗੁੱਡ ਬੇਬੀ ਬਣ ਗਿਆ ਨਾ।
ਤੁਹਾਨੂੰ ਆਤਾ ਵੀ ਦੀ
ਨਹੀਂ ਬਿਲਕੁਲ ਮਾਰਦੇ ਤਾਂ ਪੁੱਤ ਤੁਸੀਂ ਮੈਨੂੰ ਪਹਿਲਾਂ ਵੀ ਨਹੀਂ ਸੀਗੇ। ਉਹ ਤੁਸੀਂ ਮਾਰਦੇ ਨਹੀਂ ਹੁੰਦੇ। ਇਹ ਕਈ ਵਾਰ ਜਿਵੇਂ ਆਪਣੀ ਜਾਨ 'ਚ ਖੇਡਦੀ ਹੁੰਦੀ ਆ, ਜਿਵੇਂ ਇਹਨੇ ਆਪਣਾ ਸਿਰ ਪਿੱਛੇ ਕਰ ਲੈਣਾ, ਉਹ ਮੇਰੇ ਵੱਜਦਾ, ਉਹ ਇਹਨੂੰ ਆਏ ਹੁੰਦਾ ਵੀ ਮਾਰਦੇ ਆ। ਮੇਰੇ ਪੁੱਤ ਨਹੀਂ ਮਾਰਦੇ ਤੁਸੀਂ ਮੈਨੂੰ, ਠੀਕ ਆ? ਡੈਡਾ ਕਿੱਥੇ ਗਏ ਨੇ ਅੱਜ?
ਬਿਆ।
ਵਿਆਹ ਨਹੀਂ ਗਏ ਅੱਜ, ਵਿਆਹ ਤਾਂ ਕੱਲ੍ਹ ਗਏ ਸੀਗੇ ਡੈਡਾ, ਅੱਜ ਡੈਡਾ ਗਏ ਨੇ ਕੰਮ ਦਾਦੂ ਨਾਲ। ਠੀਕ ਹੈ
ਓਕੇ।
ਚਲੋ।
ਇਹ ਇਹਦੀ ਨਾਈਟ।
ਕਿਹਦੀ ਲਾਈਟ ਪੁੱਤ? ਪਹਿਲਾਂ ਕਲਰ ਸਿਲੈਕਟ ਕਰ ਲਓ।
ਇਹਦੀ
ਕਰ ਲਿਆ ਕਲਰ? ਇੱਕ ਸੈਕਿੰਡ ਬੈਕ ਕਰੋ, ਮੈਂ ਤਾਂ ਇਹ ਪੰਗਾ ਹੀ ਲੈ ਲਿਆ ਤੀਰੇ। ਇੱਕ ਸੈਕਿੰਡ, ਇੱਕ ਸੈਕਿੰਡ, ਉੱਥੇ ਆਊਗਾ ਫਿਰ ਉੱਥੇ ਉਹ ਕਰਨਾ। ਓਕੇ, ਹੁਣ ਤੁਸੀਂ ਸਾਰਾ ਆਪ ਹੀ ਸਿੱਖ ਜਾਓ। ਚਲੋ ਹੁਣ ਇਹ ਤੋਂ ਸਿਲੈਕਟ ਕਰੋ ਕਿਹੜਾ ਕਰਨਾ, ਠੀਕ ਹੈ ਚਲੋ ਕਰੋ।
ਇਹ
ਮੈਨੂੰ ਆਏ ਸੀਗਾ ਵੀ ਚੱਲ ਥੋੜ੍ਹੀ ਜਿਹੀ ਇਹ, ਕਿਉਂਕਿ ਨਹੀਂ ਇਹ ਹੁਣ ਨਾ ਕਿਉਂਕਿ ਸਕੂਲ ਵੀ ਨਹੀਂ ਜਾਂਦੀ ਹੈਗੀ ਅਤੇ ਹੁਣ ਹੌਲੀਡੇ ਸੀਗੀਆਂ ਇਹਨੂੰ, ਅਤੇ ਇਹ TV ਜ਼ਿਆਦਾ ਦੇਖਣ ਲੱਗ ਗਈ ਸੀਗੀ। ਮੈਨੂੰ ਆਏ ਸੀ ਵੀ ਇਹਨੂੰ TV ਨਹੀਂ ਜ਼ਿਆਦਾ ਦੇਖਣ ਦੇਣਾ ਹੈਗਾ, ਕਿਉਂਕਿ ਫਿਰ ਜੇ ਇੱਕ ਵਾਰ ਇਹਦੀ ਆਦਤ ਬਣ ਗਈ ਨਾ ਫਿਰ ਮੈਨੂੰ ਬਾਅਦ 'ਚ ਬਹੁਤ ਔਖਾ ਹੋਣਾ ਸੀਗਾ। ਤਾਂ ਫਿਰ ਹੁਣ ਮੈਨੂੰ ਗੇਮਸ ਵਗੈਰਾ ਡਾਊਨਲੋਡ ਕਰਕੇ ਦਿੱਤੀਆਂ ਵੀ ਖੇਡੂਗੀ ਇਹ, ਕਿਉਂਕਿ ਇੱਕ ਇਹ ਆ ਵੀ ਸਾਡੇ ਨਾ ਇੱਥੇ ਗਲੀ 'ਚ ਜਿਵੇਂ ਕਹਿ ਦਿੰਦੇ ਹਾਂ ਕਲੋਨੀ 'ਚ ਕੋਈ ਵੀ ਇੰਨਾ ਬੱਚੇ ਨਹੀਂ ਹੈਗੇ, ਸਿਰਫ ਇੱਕ ਦੋ ਬੱਚੇ ਨੇ, ਇੱਕ ਇਹਦਾ ਫਰੈਂਡ ਹੈ।
ਮੰਮਾ, ਮੈਂ ਹੁਣ ਟੀਵੀ ਥੋੜਾ ਦੇਖਦਾ, ਜ਼ਿਆਦਾ ਨਹੀਂ ਦੇਖਦਾ, ਜ਼ਿਆਦਾ ਤਾਂ ਉੱਤੇ ਦੇਖਦਾ।
ਹਾਂਜੀ ਹਾਂ, ਮੈਂ ਹੁਣ ਮੰਮਾ TV ਥੋੜ੍ਹਾ ਦੇਖਦਾ, ਜ਼ਿਆਦਾ ਨਹੀਂ ਦੇਖਦਾ, ਜ਼ਿਆਦਾ ਬੱਚੇ ਦੇਖਦੇ ਨੇ। ਅਤੇ ਅੱਜ ਦੀ ਵੀਡੀਓ ਇਹੀ ਹੈ, ਜੁਗਰਾਜ ਗਏ ਨੇ ਕੰਮ, ਬਸ ਘਰ ਦੇ ਕੰਮ ਕਰਨੇ, ਦੀਵਾਲੀ ਦੀਆਂ ਬਸ ਜੋ ਡੈਕੋਰੇਸ਼ਨ ਕੀਤੀ ਸੀਗੀ ਉਹ ਸਾਰਾ ਸਮਾਨ ਉਤਾਰ ਕੇ ਅਸੀਂ ਰੱਖਤਾ ਏ।
ਮੰਮਾ, ਹੋ ਗਿਆ।
ਤੇ ਫਿਰ ਹੁਣ ਬ੍ਰੇਕਫਾਸਟ ਵਗੈਰਾ ਕਰ ਲਿਆ, ਨਹਾ ਕੇ ਅਸੀਂ ਤਿਆਰ ਹੋ ਕੇ ਬਹਿ ਗਏ ਸੀਗੇ ਤੇ ਕਿਤੇ ਜਾਣਾ ਨਹੀਂ, ਘਰ ਦੀ ਰੂਟੀਨ ਆ, ਤੁਹਾਨੂੰ ਦਿਖਾਵਾਂਗੇ ਫਿਰ। ਅੱਜ ਇਹ ਸੀਗਾ, ਅੱਜ ਮੰਮਾ ਨੇ ਆਪਣਾ ਪਹਿਲਾਂ ਫੋਨ ਦੇਖਿਆ ਨਹੀਂ ਹੈਗਾ। ਜਿਹੜੇ ਸਾਡੇ ਝਾੜੂ ਪੋਚਾ ਕਰਦੇ ਨੇ ਸ਼ੀਲਾ ਆਂਟੀ, ਤੇ ਉਹਨਾਂ ਦੇ ਮੰਮਾ ਨੂੰ ਫੋਨ ਆਏ ਹੋਏ ਸੀ ਤੇ ਮੰਮਾ ਦਾ ਫੋਨ ਸਾਇਲੈਂਟ 'ਤੇ ਸੀਗਾ ਤੇ ਮੰਮਾ ਨੇ ਚੱਕਿਆ ਨਹੀਂ। ਬਾਅਦ 'ਚ ਪਤਾ ਲੱਗਿਆ ਵੀ ਉਹਨਾਂ ਨੇ ਨਹੀਂ ਆਉਣਾ, ਤਾਂ ਫਿਰ ਝਾੜੂ ਮੈਂ ਲਾਤਾ ਸੀਗਾ, ਡਸਟਿੰਗ ਵਗੈਰਾ ਕਰਤੀ ਸੀਗੀ ਤੇ ਰਾਮੂ ਵਿਹੜਾ ਧੋ ਰਿਹਾ। ਤੇ ਅੱਜ ਅਸੀਂ ਬਣਾਵਾਂਗੇ ਸਾਗ। ਰਾਮੂ, ਸਾਗ ਧੋਤਾ?
ਹਾਂਜੀ,
ਉੱਪਰ ਹੈ?
ਹਾਂਜੀ, ਉੱਪਰ ਰੱਖਿਆ।
ਓਕੇ, ਧੁੱਪ 'ਚ ਰੱਖਿਆ ਸੀਗਾ ਵੀ ਸੁੱਕ ਜੂਗਾ ਥੋੜਾ ਜਿਹਾ।
ਮੰਮਾ ਜੀ ਗਏ ਹੋਏ।
ਹਾਂ, ਮੰਮਾ ਗਏ ਨੇ, ਦੱਸਿਆ ਸੀ। ਕਦੋਂ ਗਏ ਨੇ? ਓਕੇ। ਤੇ ਮੈਂ ਹੁਣ ਅੱਜ ਤੋਂ ਫੇਰ ਦੁਬਾਰਾ ਡਾਈਟ ਸ਼ੁਰੂ ਕੀਤੀ ਆ, ਕਿਉਂਕਿ ਦੀਵਾਲੀ 'ਚ ਫੈਸਟੀਵਲਸ 'ਤੇ ਤੁਹਾਨੂੰ ਪਤਾ ਹੀ ਆ, ਕੁਛ ਨਾ ਕੁਛ ਖਾ ਹੋ ਜਾਂਦਾ ਸੀਗਾ। ਤੇ ਮੈਂ ਤਾਂ ਇਸ ਵਾਰ ਮਿੱਠਾ ਵੀ ਬਹੁਤ ਖਾਧਾ ਏ। ਨਹੀਂ, ਮੈਂ ਮਿੱਠੇ ਦੀ ਜ਼ਿਆਦਾ ਸ਼ੌਕੀਨ ਨਹੀਂ ਹੈਗੀ, ਬਟ ਮੈਂ ਮਿੱਠਾ ਪੂਰਾ ਰੱਜ ਕੇ ਮਿੱਠਾ ਖਾਧਾ ਏ। ਤੇ ਹੁਣ ਮੈਂ ਦੁਬਾਰੇ ਪੂਰੀ ਇੱਕ ਨਾ ਕ੍ਰੈਸ਼ ਡਾਈਟ ਕੋਈ ਚੱਲ ਰਹੀ ਆ ਤੇ ਉਹਨੂੰ ਕਹਿ ਦਿੰਦੇ ਆ, ਥੋੜ੍ਹੀ ਜਿਹੀ ਟਫ ਆ, ਉਹ ਸਟਾਰਟ ਕੀਤੀ ਆ ਮੈਂ ਦੁਬਾਰੇ ਅੱਜ ਤੋਂ। ਹੋਪਫੁਲੀ ਬਸ ਹੋ ਜਾਵੇ ਮੇਰੇ ਤੋਂ। ਕਈਆਂ ਦਾ। ਲੋ ਜੀ, ਤਕਦੀਰ ਨੇ ਫੇਰ ਆਵਾਜ਼ ਮਾਰ ਲਈ। ਹਾਂਜੀ, ਬਸ ਵੀ ਹੁਣ ਇਹਦਾ ਗੇਮ ਦਾ ਵੀ ਮੰਮਾ ਆ ਕਰਕੇ ਦੇ ਦੋ। ਹਾਂਜੀ, ਹੋ ਗਿਆ। ਤੁਸੀਂ ਤਾਂ ਮੈਨੂੰ ਤਪਾ ਲਿਆ ਅੱਜ। ਗੁੱਸੇ ਹੋ ਗਿਆ। ਹੋ ਜਾ, ਮੈਂ ਵੀ ਗੁੱਸੇ ਹੋ ਗਈ। ਮੈਨੂੰ ਕੋਈ ਮਨਾ ਹੀ ਨਹੀਂ ਰਿਹਾ, ਮੈਨੂੰ ਕੋਈ ਮਨਾ ਹੀ ਨਹੀਂ ਰਿਹਾ, ਮੈਂ ਤਾਂ ਗੁੱਸੇ ਹੋ ਗਈ। ਹੁਣ ਨਾ ਇਹ ਵੱਡੀ ਹੋ ਰਹੀ ਆ, ਹੁਣ ਨਾ ਇਹ ਜਿਵੇਂ ਇਹਨੂੰ ਬਹੁਤ ਜ਼ਿਆਦਾ, ਜਿਵੇਂ ਕਹਿ ਦਿੰਦੇ ਆ, ਬਹੁਤ ਜ਼ਿਆਦਾ ਪਿਆਰ ਆਉਂਦਾ ਏ ਬਹੁਤ, ਵੀ ਮੰਮਾ ਮੈਂ ਐਵੇਂ ਨਹੀਂ ਕਰੂੰਗਾ। ਹਰੇਕ ਜਿਵੇਂ ਇਹਨੂੰ ਪਤਾ ਵੀ ਮੈਂ ਕੋਈ ਗਲਤੀ ਕੀਤੀ ਆ, ਜਦ ਇਹਨੇ ਸੌਰੀ ਮੰਗ ਲੈਣੀ ਆ। ਹੁਣ ਮੀਨਸ ਕਿ ਵੀ ਇਹ ਸਿਆਣੀ ਹੋ ਗਈ ਆ ਬਹੁਤ ਜ਼ਿਆਦਾ। ਮੇਰਾ ਪੁੱਤ ਹੈ ਨਾ, ਮੇਰਾ ਪੁੱਤ ਬਹੁਤ ਸਿਆਣਾ ਹੋ ਗਿਆ, ਸੋਹਣਾ ਜਿਹਾ ਸਿਆਣਾ ਹੋ ਗਿਆ ਨਾ ਮੇਰਾ ਪੁੱਤ, ਗੁੱਗੂ ਜਿਹਾ। ਕਿਹਦਾ ਪੁੱਤਾਂ ਦੀ ਤੁਸੀਂ?
ਤੁਹਾਡਾ।
ਹਾਂ, ਇਹ ਬਹੁਤ ਮਤਲਬੀ ਹੈ ਇਹ। ਇਹਨੂੰ ਜਿੱਥੇ ਮਤਲਬ ਹੁੰਦਾ ਨਹੀਂ, ਉੱਥੇ ਕਹਿਣਾ ਮੈਂ ਤੁਹਾਡਾ ਪੁੱਤ ਆ। ਜਦੋਂ ਡੈਡਾ ਆ ਜਾਣਗੇ ਇਹਦੇ, ਉਦੋਂ ਕਹੂਗੀ ਮੈਂ ਡੈਡਾ ਦਾ ਪੁੱਤ ਆ। ਹੁਣ ਅਸੀਂ ਜਦੋਂ ਜਗਰਾਜ ਚਲੇ ਜਾਂਦੇ ਨੇ, ਫਿਰ ਸਾਡਾ ਬਿਲਕੁਲ ਜੀਅ ਨਹੀਂ ਲੱਗਦਾ। ਫਿਰ ਸਾਨੂੰ ਥੋੜ੍ਹਾ ਪਰ ਐਂ ਹੁੰਦਾ ਵੀ ਉਹਨਾਂ ਨੇ ਵੀ ਕੰਮ ਕਾਰ ਕਰਨਾ ਹੀ ਆ, ਹਨਾ ਤੀਰਿਆ? ਹੁਣ ਆਪਾਂ ਕੀ ਕਰੀਏ, ਕੀ ਕਰੀਏ ਹੁਣ ਆਪਾਂ? ਹੈਂ, ਖੇਡੀਆਂ ਕਰੀਏ ਹੁਣ ਆਪਾਂ? ਗਿਰੇਂਗੀ, ਗਿਰੇਂਗੀ, ਗਿਰੇਂਗੀ ਤਕਦੀਰ।
ਹਾਂਜੀ, ਮੈਂ ਅੱਜ ਸਾਰਾ ਦਿਨ ਕੰਮਕਾਰ 'ਚ ਬਿਜ਼ੀ ਸੀ ਤੇ ਹੁਣੇ ਘਰੇ ਪਹੁੰਚੇ ਆ। ਟਾਈਮ ਹੋ ਗਿਆ 7:10। ਅੱਜ ਸਿਆਲ ਦਾ ਸਾਡਾ ਪਹਿਲਾ ਸਾਗ ਬਣ ਰਿਹਾ, ਦੇਖਦੇ ਆਂ ਖਾ ਕੇ ਕਿਵੇਂ ਦਾ ਬਣੂਗਾ।
ਕਰ ਰਹੀ ਆ, ਕਰ ਰਹੀ ਆ।
ਹਾਂਜੀ, ਆਪਾਂ ਹੁਣ ਕੀ ਚਾਹੁੰਦੇ ਆ?
ਇਹ ਫੈਨ ਮਲੀ ਕਿਡਸ ਦੀ ਆਵਾਜ਼ ਜ਼ਿਆਦਾ ਕਰੋ।
ਅੱਛਾ, ਟੂਬਾਂ ਹੁਣੀ ਚੱਲ ਰਹੇ ਨੇ ਹਨਾ।
ਉਹ ਦੇਖੋ, ਤੇਰੇ ਵਰਗੀ ਸ਼ਕਲ ਦੀ।
ਹੱਸ ਰਹੀ ਆ, ਰੋਟੀ ਖਵਾ ਰਹੀ ਆ ਇਹਨੂੰ ਮੈਂ। ਤੇ ਉਸ ਤੋਂ ਬਾਅਦ ਹਾਂ ਮੈਂ ਦੱਸਿਆ ਫਿਰ ਲੰਚ ਕੀਤਾ, ਲੰਚ ਕਰਕੇ ਸੌਂ ਗਈ। ਅੱਜ ਹੀ ਮੈਂ ਕਿਹਾ ਸੀਗਾ ਵੀ ਮੈਂ ਦੁਬਾਰੇ ਡਾਈਟ ਸਟਾਰਟ ਕੀਤੀ ਆ, ਸਵੇਰ ਦੀ ਮੇਰੀ ਡਾਈਟ ਕੰਟੀਨਿਊ ਸੀਗੀ। ਹੁਣ ਅੱਜ ਸਾਗ ਬਣਿਆ ਸੀਗਾ, ਸਰਦੀਆਂ ਦਾ ਪਹਿਲਾ ਪਹਿਲਾ ਸਾਗ ਬਣਿਆ ਤੇ ਮੈਂ ਕਿਹਾ ਨਾ ਖਾ ਵੀ ਸਹੀ ਗੱਲ ਆ, ਉਹ ਵੀ ਮੱਕੀ ਦੀ ਰੋਟੀ ਬਣਾ ਰਹੇ ਨੇ ਮੰਮਾ, ਤੇ ਮੈਂ ਕਿਹਾ ਵੀ ਖਾ ਲਈਏ ਵੀ ਥੋੜਾ ਜਿਹਾ ਖਾ ਲਈਏ।
ਸਾਗ ਤਾਂ ਹੋ ਹੀ ਨਹੀਂ ਸਕਦਾ ਨਾ ਖਾਇਆ ਜਾਵੇ। ਹਾਂ। ਵੈਸੇ ਇੱਕ ਗੱਲ ਹੋਰ, ਨਾਲੇ ਪਵਨ ਨਾ ਚਾਹ ਬਹੁਤ ਸਵਾਦ ਬਣਾਉਂਦੀ ਆ, ਸਾਰਿਆਂ ਨੂੰ ਇਹ ਗੱਲ ਵੀ ਦੱਸਣੀ ਜ਼ਰੂਰੀ ਆ।
ਮੈਨੂੰ ਚਾਹ ਨਹੀਂ ਬਣਾਉਣੀ ਆਉਂਦੀ,
ਇੰਨੀ ਸਵਾਦ ਚਾਹ ਬਣਾਉਂਦੀ ਆ ਪਵਨ ਵੀ ਫੈਨ ਸਿਰੇ। ਇੱਕ ਸਾਡੇ ਰਿਲੇਟਿਵ ਨੇ, ਉਹ ਤਾਂ ਵੀ ਇੰਨੇ ਫੈਨ ਨੇ ਇਹਦੇ, ਪਵਨ ਦੇ ਮਾਸੀ ਜੀ ਹੋਣੀ ਨੇ, ਤੇ ਨਿਊਜ਼ੀਲੈਂਡ ਰਹਿੰਦੇ ਨੇ ਉਹ।
ਮੈਨੂੰ ਚਾਹ ਨਹੀਂ ਬਣਾਉਣੀ,
ਉਹ ਕਹਿੰਦੇ ਜਦੋਂ ਅਸੀਂ ਇੰਡੀਆ ਆਏ, ਸਭ ਤੋਂ ਪਹਿਲਾਂ ਅਸੀਂ ਹੋਰ ਕੁਝ ਨਹੀਂ ਕਰਨਾ, ਵੀ ਪਵਨ ਦੇ ਹੱਥ ਦੀ ਚਾਹ ਪੀਣੀ ਹੈ।
ਮੈਨੂੰ ਚਾਹ ਨਹੀਂ ਬਣਾਉਣੀ ਆਉਂਦੀ ਹੈਗੀ। ਇਹ 'ਚ ਮੈਨੂੰ ਕੀ ਆ, ਮੈਂ ਬਣਾ ਲੈਂਦੀ ਹਾਂ। ਮੇਰੇ ਤੋਂ ਇੱਕ ਕੱਪ ਜੇ ਮੈਂ ਬਣਾਉਣਾ ਹੋਵੇ ਤਾਂ ਵਧੀਆ ਬਣਦਾ।
ਹਾਂ, ਇੱਕ ਕੱਪ ਵਧੀਆ ਬਣਦਾ।
ਹਾਂ, ਜੇ ਮੈਨੂੰ ਕਹਿ ਦੋ ਨਾ ਕੋਈ ਇਕੱਠੀ ਚਾਹ ਬਣਾਉਣੀ ਆ, ਫਿਰ ਨਹੀਂ, ਫਿਰ ਤਾਂ ਮੈਂ ਪਤਾ ਨਹੀਂ ਕੀ ਕਰਨਾ। ਜਦੋਂ ਆਏ ਸੀ ਨਾ ਤੇ ਮੈਨੂੰ ਨਹੀਂ ਸੀ ਪਤਾ ਚਾਹ ਵਧੀਆ ਨਹੀਂ ਹੈਗੀ, ਤੇ ਜੁਗਰਾਜ ਮੈਨੂੰ ਕਹਿੰਦੇ ਚਾਹ ਤੂੰ ਇੰਨੀ ਬੇਕਾਰ ਬਣਾਈ ਸੀਗੀ ਚਾਹ।
ਹਾਂ,
ਫਿਰ ਮੈਂ ਬਾਅਦ 'ਚ,
ਤੇ ਅੱਜ ਇਕੱਠੀ ਬਣਾਉਣੀ ਪੈ ਜੇ, ਓਏ ਗਰਮ ਲੱਸੀ ਹੁੰਦੀ ਹੈ।
ਕਿਉਂਕਿ ਮੈਂ ਕਦੇ ਚਾਹ ਮੈਂ ਖੁਦ ਪੀਂਦੀ ਨਹੀਂ ਹੈਗੀ, ਤਾਂ ਮੈਨੂੰ ਇੰਨਾ ਉਹ ਹੈ ਨਹੀਂ, ਮੈਂ ਬਣਾਉਂਦੀ ਨਹੀਂ ਹੈਗੀ। ਮੇਰਾ ਪੁੱਤ ਆਪੇ ਖਾ ਰਿਹਾ, ਖਾਓ ਖਾਓ ਖਾਓ, ਤਾਂ ਕਰਕੇ ਮੈਂ ਬਣਾਉਂਦੀ ਨਹੀਂ। ਤੇ ਫਿਰ ਉਸ ਤੋਂ ਬਾਅਦ ਲੰਚ ਕੀਤਾ, ਸੌਂ ਗਈ ਬਸ। ਇਹੀ ਪਲੋਟ ਤੇ ਗਏ, ਥੋੜਾ ਜਿਹਾ ਕੰਮ ਸੀਗਾ ਬਸ, ਫਿਰ ਕੁਛ ਨਹੀਂ। ਤੇ ਹੁਣ ਡਿਨਰ ਕਰਾਂਗੇ।
ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਾਂ, ਸਾਡੇ ਵਿਆਹ ਨੂੰ ਹੋ ਗਏ ਦੇਖ ਲਓ ਵੀ 10 ਸਾਲ ਮੰਗੋ ਹੋਣ ਵਾਲੇ ਨੇ ਤੇ 9 ਸਾਲ ਹੋ ਜਾਣਗੇ ਦਸੰਬਰ 'ਚ। ਇਹ 9 ਸਾਲ 'ਚ ਮੈਨੂੰ ਲੱਗਦਾ ਪਵਨ ਨੇ 9 ਵਾਰ ਚਾਹ ਪੀਤੀ ਨਹੀਂ ਹੋਣੀ। ਇਹਨੇ ਵੱਧ ਤੋਂ ਵੱਧ, ਉਹ ਵੀ ਇੱਕ ਵਾਰ ਤਾਂ ਬਿਮਾਰ ਸੀਗੀ ਸਰਦੀਆਂ 'ਚ, ਉਦੋਂ ਪੀਤੀ, ਤੇ ਆਪਣਾ ਇੱਕ ਅੱਧੀ ਵਾਰ ਹੋਰ ਪੀਤੀ ਹੋਊਗੀ ਬਸ।
ਮੈਂ ਚਾਹ ਦੀ ਇੰਨੀ ਸ਼ੌਕੀਨ ਹੈ ਉਹ ਨਹੀਂ ਗੀ, ਤਾਂ ਫਿਰ ਮੈਂ ਚਾਹ ਨਹੀਂ ਪੀਂਦੀ ਹੈਗੀ। ਜੁਗਰਾਜ ਨੂੰ ਦਿਨ 'ਚ ਚਾਹੇ 10 ਵਾਰ ਚਾਹ ਦੇ ਦਿਓ ਤੁਸੀਂ, ਚਾਹ ਇਹਨਾਂ ਨੂੰ ਅੱਧੀ ਰਾਤ ਨੂੰ ਠਾਲ ਕੇ ਵੀ ਚਾਹ ਦੇ ਦਿਓ, ਇਹ ਤਾਂ ਵੀ ਪੀ ਲੈਣਗੇ।
ਐਡਾ ਵੱਡਾ ਫੈਨ ਕੋਈ ਚਾਹ ਦਾ ਹੋ ਹੀ ਨਹੀਂ ਸਕਦਾ।
ਮੇਰੇ ਤੋਂ ਨਹੀਂ ਪੀਤੀ ਜਾਂਦੀ ਚਾਹ ਇੰਨੀ। ਤੇ ਚਲੋ
ਜੀ ਪੇਸ਼ ਹੈ ਮੇਰੇ ਵੀਰਿਓ ਮੌਸਮ ਦਾ ਪਹਿਲਾ ਸਾਗ ਤੇ ਮੱਕੀ ਦੀ ਰੋਟੀ। ਕਿੰਨਾ ਟਾਈਮ ਲੱਗੂਗਾ ਹੁਣ ਮਮਾ?
ਬਸ ਰੈਡੀ ਆ, ਖਾਓ।
ਬਸ ਤਕਦੀਰ ਖਾ ਲਵੇ, ਉਹ ਪਵਨ ਤਕਦੀਰ ਨੂੰ ਖਵਾ ਰਹੀ ਆ, ਫਿਰ ਖਾਂਦੇ ਆ।
ਮੱਖਣ ਹਾਂ
ਮੱਖਣ ਤਿਆਰ, ਵੈਰੀ ਗੁੱਡ।
ਹਾਂ
ਕਿੰਨਾ ਟਾਈਮ ਲੱਗੂਗਾ? ਮੇਰੇ ਹੁਣ ਟੌਮੀ ਵਾਂਗੂ ਨਾ ਮੈਂ ਸਾਗ ਦੇਖਿਆ ਆ, ਹੁਣ ਵੀ ਐ ਲਾਲਾਂ ਗਿਰ ਰਹੀਆਂ ਨੇ ਮੇਰੀਆਂ।
ਟੋਮੀ ਵਾਂਗੂ ਤੁਸੀਂ ਖਾ ਲਓ ਫਿਰ।
ਹੈ ਨਹੀਂ ਮੈਂ
ਨਹੀਂ, ਅੱਜ ਤਾਂ ਐਂ ਕਰ ਰਹੇ ਨੇ ਜੁਗਰਾਜ, ਜਿਵੇਂ ਅੱਗੇ ਮੇਰੇ ਨਾਲ ਹੀ ਰੋਟੀ ਖਾਂਦੇ ਹੁੰਦੇ ਨੇ। ਖਾਧੀ ਕਦੇ ਬਹਿ ਕੇ?
ਹਾਂ।
ਜੇ ਮੈਂ ਹੁਣ ਮੈਂ ਦੱਸਦੀ, ਜਦੋਂ ਦਾ ਆਪਣਾ ਵਿਆਹ ਹੋਇਆ, ਤੁਸੀਂ ਗਿਣ ਕੇ ਮੇਰੇ ਨਾਲ 5 ਵਾਰ ਰੋਟੀ ਮਸੀਂ ਖਾਧੀ ਹੋਣੀ।
ਨਹੀਂ, ਆ ਤਾਂ ਝੂਠ ਆ, 5 ਵਾਰ ਕਿਉਂ?
ਨਹੀਂ ਜੁਗੂ, ਸੀਰੀਅਸਲੀ ਝੂਠਾ, ਸੀਰੀਅਸਲੀ।
ਆਪਾਂ ਹੁਣ ਜੋ ਡਿਨਰ ਕਰਨ ਜਾਂਦੇ ਇਕੱਠੇ ਖਾਂਦੇ।
ਉਹ ਗੱਲ ਅੱਡ ਆ। ਜਿਵੇਂ ਆਹ
ਅਸਲ 'ਚ ਹੁਣ ਇਹ ਹੋ ਜਾਂਦਾ ਨਾ ਆਪਣੀ ਜਿਵੇਂ ਆ ਤਕਦੀਰ ਤੋਂ ਬਾਅਦ ਟਾਈਮਿੰਗ ਥੋੜ੍ਹੀ ਜਿਹੀ ਅੱਡ ਅੱਡ ਹੋ ਗਈ।
ਤਕਦੀਰ ਤੋਂ ਬਾਅਦ ਹੈ, ਤਕਦੀਰ ਤੋਂ ਪਹਿਲਾਂ।
ਤਕਦੀਰ ਤੋਂ ਪਹਿਲਾਂ ਵੀ ਆਪਾਂ ਇਕੱਠੇ ਹੀ ਖਾਂਦੇ ਸੀਗੇ ਯਾਰ।
ਨੋ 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 ਨੋ, ਕਦੇ ਵੀ ਨਹੀਂ।
ਮਹੀਨੇ 'ਚ 4 ਦਿਨ ਤਾਂ ਇਕੱਠੇ ਖਾਂਦੇ ਹੀ ਆਪਾਂ।
ਜੁਗਰਾਜ ਨੂੰ ਆਦਤ ਹੈਗੀ ਹੈ ਗਰਮ ਗਰਮ ਖਾਣ ਦੀ ਰੋਟੀ, ਤਾਂ ਫਿਰ ਮੈਂ ਉਦੋਂ ਬਣਾਉਂਦੀ ਹੁੰਦੀ ਹਾਂ, ਜੁਗਰਾਜ ਜੀ ਖਾਂਦੇ ਹੁੰਦੇ ਨੇ ਬਸ।
ਇਹ ਰੀਜ਼ਨ,
ਹੋਰ ਕੋਈ ਰੀਜ਼ਨ ਨਹੀਂ। ਜਦੋਂ ਸਾਡੀ ਇਕੱਠੀ ਜਿਵੇਂ ਬਣ ਜਾਵੇ ਫਿਰ। ਅੱਜ ਮੰਮਾ ਬਣਾ ਰਹੇ ਨੇ, ਅੱਜ ਜੁਗਰਾਜ ਕਦੋਂ ਦੇ ਕਹਿੰਦੇ ਰੋਟੀ ਖਾਈਏ ਰੋਟੀ ਖਾਈਏ, ਹੁਣ ਮੈਨੂੰ ਐ ਮੈਂ ਕਿਹਾ ਤਕਦੀਰ ਨੂੰ ਖਵਾ ਕੇ ਮੈਂ ਫਿਰ ਖਾਊਂਗੀ। ਮੈਂ ਖਵਾਦਾ ਬਸ 5 ਮਿੰਟ ਹੋਰ।
ਓਕੇ।
ਹਾਂਜੀ, ਡਿਨਰ ਵਗੈਰਾ ਅਸੀਂ ਕਰ ਲਿਆ ਤੇ ਸਾਗ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀਗਾ। ਹਾਂਜੀ, ਪਧਾਰੀਏ ਆਪਕਾ ਸਵਾਗਤ ਹੈ।
ਪਵਨ ਦੀ ਡਾਈਟ ਅੱਜ ਬਹੁਤ ਵਧੀਆ ਹੋ ਗਈ, ਸਵੇਰ ਤੋਂ ਚੱਲ ਰਹੀ ਸੀਗੀ ਤੇ ਸ਼ਾਮ ਤੱਕ ਇਹਦੀ ਕਿੰਨੇ 7:30 ਤੱਕ ਚੱਲੀ ਇਹਦੀ ਡਾਈਟ, ਠੀਕ ਹੈ, ਉਹ ਟਾਈਮਿੰਗ ਵਾਲੀ ਡਾਈਟ ਸੀਗੀ ਅੱਜ, 7:30 ਤੱਕ ਚੱਲੀ।
ਸਾਗ ਨੂੰ ਦੇਖ ਕੇ ਮੈਨੂੰ ਆਏ ਸੀ ਵੀ ਮੈਂ
7:30 ਵਜੇ ਜਦੋਂ ਫਿਰ ਸਾਗ ਨੂੰ ਦੇਖ ਕੇ ਗਿਰੀਆਂ ਲਾਲਾਂ ਤਾਂ ਫਿਰ ਡਾਈਟ।
ਉਹ ਤਾਂ ਮੈਂ ਜਦੋਂ ਪਤਾ ਲੱਗਿਆ ਵੀ ਸਾਗ ਬਣ ਰਿਹਾ ਹੈ ਤੇ ਪਹਿਲਾਂ ਮੈਂ ਸੋਚਿਆ ਵੀ ਮੈਂ ਨਹੀਂ ਖਾਊਂਗੀ, ਵੀ ਮੇਰਾ ਉਹੀ ਮੈਂ ਜਿਹੜੀ ਡਾਈਟ ਹੈਗੀ ਉਹੀ ਕਰੂੰਗੀ।
ਹੂੰ ਹੂੰ
ਫਿਰ ਮੰਮਾ ਨੇ ਮੱਕੀ ਦੀਆਂ ਰੋਟੀਆਂ ਬਣਾ ਲਈਆਂ ਤੇ ਫਿਰ ਮਿਰਚ ਦਾ ਅਚਾਰ ਨਵਾਂ ਨਵਾਂ ਪਾਇਆ ਹੋਇਆ ਸੀ।
ਹੂੰ ਫਿਰ ਤਾਂ ਉਹ ਤਾਂ ਫਿਰ ਹੋ ਜੂ। ਮੱਕੀ ਦੀਆਂ ਮੰਮਾ ਨੇ ਬਣਾਈਆਂ ਸੀ, ਕਣਕ ਦੀਆਂ ਸਰੀਤਾ ਨੇ ਬਣਾਈਆਂ ਸੀ।
ਤੇ
ਤੇ ਅਸੀਂ
ਇਹ 'ਚ ਫਿਰ ਹੱਸਣ ਵਾਲੀ ਕੀ ਗੱਲ ਆ? ਮੱਕੀ ਦੀਆਂ ਮੰਮਾ ਨੇ ਬਣਾਈਆਂ ਸੀ, ਕਣਕ ਦੀਆਂ ਸਰੀਤਾ ਨੇ ਬਣਾਈਆਂ ਸੀ, ਇਹ 'ਚ ਹੱਸਣ ਵਾਲੀ ਕੀ ਗੱਲ?
ਕਿਉਂਕਿ ਪਵਨ ਨੇ ਇਕੱਲੀ ਮੱਕੀ ਦੀਆਂ ਨਹੀਂ ਖਾਧੀਆਂ, ਇਹਨੇ 2 ਰੋਟੀਆਂ ਖਾਧੀਆਂ ਮੱਕੀ ਦੀਆਂ, ਡੇਢ ਖਾਧੀ ਕਣਕ ਦੀ, ਕਹਿੰਦੀ ਕਹਾਣੀ ਵੰਡ ਨਾ ਹੋ ਜਾਵੇ, ਸਰੀਤਾ ਨੂੰ ਕੱਲ੍ਹ ਨੂੰ ਇਹ ਨਾ ਲੱਗੇ ਵੀ ਕਿਤੇ ਮੇਰੀ ਬਣਾਈ ਰੋਟੀ ਖਾਧੀ ਨਹੀਂ, ਤਾਂ ਕਰਕੇ ਪਵਨ ਨੇ ਜ਼ਿਆਦਾ ਨਹੀਂ, 3.5 ਰੋਟੀਆਂ ਹੀ ਖਾਧੀਆਂ।
ਮੈਂ ਦੋ ਨਹੀਂ, ਮੈਂ ਦੋ ਨਹੀਂ, ਝੂਠ ਬੋਲਦੇ ਹੋ, ਮੈਂ ਦੋ ਖਾਧੀਆਂ ਮੱਕੀ ਦੀਆਂ, ਅੱਧੀ ਖਾਧੀ ਕਣਕ ਦੀ।
ਹਾਂ,
ਲੈ ਤੁਸੀਂ ਵੀ ਢਾਈ ਖਾਧੀਆਂ, ਮੈਂ ਵੀ ਢਾਈ ਖਾਧੀਆਂ।
ਮੈਂ 2.5,
ਮੈਂ ਅੱਧੀ ਕਣਕ ਦੀ ਖਾ ਲਈ, ਤੁਸੀਂ ਅੱਧੀ ਮੱਕੀ ਦੀ ਖਾ ਲਈ।
ਹਾਂ,
ਇਹ 'ਚ ਕੀ ਉਹ ਆ? ਹੁਣ ਮੈਂ ਕਹਿਣ ਲੱਗ ਗਏ ਇਹਨੇ ਇੰਨੀ ਕਿੰਨੀ ਕਹਿ ਰਹੇ ਹੋ ਤੁਸੀਂ?
ਮੈਂ 3.5 ਕਹੀਆਂ ਨੇ।
3.5 ਮੈਂ ਖਾਧੀਆਂ ਨੇ ਜਿੰਨੀ ਖਾਧੀ।
ਹਾਂ,
ਹਾਏ ਵੇ ਰੱਬਾ, ਜੱਗੇ ਕਿਉਂ ਝੂਠ ਬੋਲਦਾ? ਜਿੰਨੀ ਖਾਧੀਆਂ ਉਨੀ ਦੱਸੋ ਨਾ।
ਨਹੀਂ 2.5 ਖਾਧੀਆਂ ਨੇ।
ਢਾਈ ਰੋਟੀਆਂ ਖਾਧੀਆਂ ਮੈਂ, ਕਣਕ ਦੀ ਵੀ ਬਣੀ ਸੀਗੀ, ਫਿਰ ਮੈਂ ਕਣਕ ਦੀ ਵੀ ਖਾਧੀ।
ਮੈਨੂੰ ਕਣਕ ਦੀ ਸਵਾਦ ਨਹੀਂ ਲੱਗਦੀ ਸਾਗ ਨਾਲ। ਪਵਨ ਤੇ ਪਾਪਾ ਉਹਦਾ ਇੱਕ ਹੋਰ ਬੜਾ ਵਧੀਆ ਇਹਨਾਂ ਦਾ ਫਾਰਮੂਲਾ, ਤੇ ਉਹ ਹੋ ਸਕਦਾ ਤੁਹਾਨੂੰ ਵੀ ਕਈਆਂ ਨੂੰ ਸਵਾਦ ਲੱਗਦਾ ਹੋਵੇ।
ਬਹੁਤ ਸਵਾਦ ਲੱਗਦਾ ਉਹ, ਤੁਸੀਂ ਵੀ ਟਰਾਈ ਕਰਿਓ।
ਤੇ ਪਰੌਂਠੇ ਜਿਵੇਂ ਸਰਦੀਆਂ 'ਚ ਹੁਣ ਬ੍ਰੇਕਫਾਸਟ 'ਚ ਸਾਗ ਨਾਲ ਪਰੌਂਠੇ ਇਹਨਾਂ ਨੂੰ ਬਹੁਤ ਪਸੰਦ ਨੇ, ਪਰ ਮੈਨੂੰ ਤੇ ਮੰਮਾ ਨੂੰ ਬਿਲਕੁਲ ਨਹੀਂ ਪਸੰਦ। ਸਾਨੂੰ ਦੋਹਾਂ ਨੂੰ, ਮੰਮਾ ਫੇਰ ਵੀ ਕਣਕ ਦੀ ਤਾਂ ਖਾ ਲੈਣੀ ਹੈ ਸਾਗ ਨਾਲ, ਮੈਨੂੰ ਮੱਕੀ ਦੀ ਵਧੀਆ ਲੱਗਦੀ ਹੈ।
ਤੁਸੀਂ ਤਾਂ ਪਹਿਲਾਂ ਸਾਗ ਵੀ ਨਹੀਂ ਸੀ ਖਾਂਦੇ।
ਹਾਂ, ਮੈਂ ਤਾਂ ਪਹਿਲਾਂ ਸਾਗ ਵੀ ਨਹੀਂ ਸੀ ਖਾਂਦਾ।
ਜੁਗਰਾਜ ਤੋਂ ਪਹਿਲਾਂ ਕੁਛ ਵੀ ਨਹੀਂ ਸੀ ਖਾਂਦੇ।
ਪਹਿਲਾਂ ਮੇਰੇ ਕੋਲ ਲਹੂ ਵੀ ਨਹੀਂ ਸੀ ਪੀਂਦਾ, ਹੁਣ ਜਾਨ ਵੀ ਚਾਹੀਦੀ, ਜਿਉਣਾ ਤਾਂ ਹੈ ਹੀ ਬੰਦੇ ਨੇ।
ਕਰ ਲਓ ਮਖੌਲ ਜਿੰਨਾ ਕਰਨਾ, ਕੋਈ ਨਹੀਂ। ਚਲੋ ਤੁਸੀਂ ਉੱਧਰ ਜਾਓ, ਮੈਂ ਆਪ ਹੀ ਗੱਲ ਕਰ ਲੈਂਦੀ ਹਾਂ।
ਤੇ ਇੱਕ ਸੱਚ ਜਿਹੜੀ ਜ਼ਰੂਰੀ ਗੱਲ, ਅਸੀਂ ਇੰਸਟਾਗ੍ਰਾਮ ਤੇ ਆਪਣਾ ਪੇਜ ਬਣਾ ਲਿਆ, ਇਹ ਉਹਦਾ ਲਿੰਕ ਨੀਚੇ ਡਿਸਕ੍ਰਿਪਸ਼ਨ 'ਚ ਹੈ, ਤੇ ਉਹ ਲਿੰਕ ਤੋਂ ਸਾਨੂੰ ਫੋਲੋ ਜ਼ਰੂਰ ਕਰਿਓ।
ਤੁਸੀਂ ਉੱਥੇ ਸਾਨੂੰ ਮਿਸਟਰ ਐਂਡ ਮਿਸਿਸ ਉਹਦਾ ਨੇਮ ਵੀ ਹੈ, ਕਈ ਜਾਣੇ ਨਹੀਂ ਦੇਖਦੇ ਹੈਗੇ ਨੀਚੇ।
ਹਾਂ, Mr&Mrs Kharoud 9।
9, ਤੁਸੀਂ ਜ਼ਰੂਰ ਫੋਲੋ ਕਰਿਓ, ਉੱਥੇ ਵੀ ਪਿਆਰ ਦਿਓ। ਤੇ ਤੁਸੀਂ ਨਾ ਸਾਨੂੰ ਪਲੀਜ਼ ਦੱਸਿਓ ਵੀ ਤੁਸੀਂ ਕਿਵੇਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ,
ਕਿਉਂਕਿ ਕਈ ਵਾਰ ਸਾਨੂੰ ਹੁੰਦਾ ਵੀ ਡੇਲੀ ਵਲੋਗਿੰਗ 'ਚ ਕਿੰਨਾ ਕੁ ਦੱਸੀ ਚੱਲੀਏ, ਤੇ ਉਸ ਚੱਕਰ 'ਚ ਸਾਡੇ ਤੋਂ ਵੀਡੀਓ ਨਹੀਂ ਬਣਾ ਹੁੰਦੀ।
ਨਹੀਂ ਬਟ ਮੈਂ ਹੁਣ ਜੱਗੇ ਇੱਕ ਦਿਨ ਛੱਡ ਕੇ ਆਪਾਂ ਪਾਉਂਦੇ ਹਾਂ, ਹੁਣ ਆਪਾਂ ਵਲੌਗ ਬਣਾਇਆ ਕਰਨਾ।
ਹਾਂ ਹਾਂ, ਮੈਂ ਠੀਕ ਹੈ, ਇਹ ਵੀ ਠੀਕ ਹੈ ਗੱਲ।
ਹਾਂ, ਕਿਉਂਕਿ ਇਨ ਟੱਚ ਜੇ ਰਹਾਂਗੇ ਨਾ, ਕਿਉਂਕਿ ਜੇ ਗੈਪ ਪੈ ਜਾਂਦਾ ਨਾ ਫਿਰ ਰੂਟੀਨ ਜਿਹੀ ਨਹੀਂ ਰਹਿੰਦੀ ਹੈਗੀ।
ਹਾਂ ਹਾਂ ਹਾਂ, ਇਹ ਵੀ ਹੈ, ਫਿਰ ਰੂਟੀਨ ਨਹੀਂ ਰਹਿੰਦੀ।
ਅਤੇ ਤੁਸੀਂ ਸਾਨੂੰ ਦੱਸਿਓ ਵੀ ਤੁਹਾਨੂੰ ਕਿਵੇਂ ਦੀਆਂ ਵੀਡੀਓਜ਼ ਚਾਹੀਦੀਆਂ ਨੇ, ਮੀਨਸ ਕਿ ਵੀ ਮੇਰੀ ਜਿਵੇਂ ਸੂਟਸ ਦੀਆਂ ਵੀਡੀਓਜ਼ ਚਾਹੀਦੀਆਂ ਨੇ, ਮੇਕਅਪ ਦੀਆਂ, ਸਕਿਨ ਕੇਅਰ ਦੀਆਂ, ਟੱਚਵੁੱਡ ਮੇਰੀ ਸਕਿਨ ਠੀਕ ਆ ਹਾਲੇ, ਸਕਿਨ ਕੇਅਰ ਦੀਆਂ ਵੀਡੀਓਜ਼ ਚਾਹੀਦੀਆਂ, ਕਿਵੇਂ ਦੀਆਂ ਵੀਡੀਓ ਚਾਹੀਦੀਆਂ ਸਾਨੂੰ ਜ਼ਰੂਰ ਦੱਸਿਓ ਅਤੇ ਫਿਰ ਅਸੀਂ ਉਵੇਂ ਦੀਆਂ ਹੀ ਵੀਡੀਓਜ਼ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਹੋਰ ਜੀ?
ਹੋਰ ਜੀ ਬਸ, ਤੇ ਇੰਸਟਾਗ੍ਰਾਮ ਤੇ ਫੋਲੋ ਕਰਨਾ ਨਾ ਭੁੱਲਿਓ।
ਬਸ ਜੀ, ਫੋਲੋ ਜ਼ਰੂਰ ਕਰ ਲਿਓ ਜੀ
ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ ਤੇ ਫਿਰ ਕਰਦੇ ਹਾਂ ਆਪਾਂ ਗੱਲਾਂ ਬਾਤਾਂ। Thank you.
ਅਤੇ ਐਵੇਂ ਪਿਆਰ ਦਿੰਦੇ ਰਹੋ। Thank you ਜੀ ਤੁਹਾਡਾ, ਬਾਏ ਬਾਏ।